मेरी लड़की को बेहला भुजला के ले गया संतोष हाँ, क्या उम्र थी लड़की चौदह साल की उम्र थी सर उस लड़की की संतोष की क्या उम्र है संतोष के पास चार लड़किया है हाँ, पांच लड़किया हैं उसके पास हाँ, और उसकी घरवाली भी साथ है हाँ, और वो ले गया था नहीं नहीं पास में रहता था हाँ, तो फिर कितने समय बाद जो है एक सवा महीना हो गया सर उसको सवा महीने बाद पुलिस वालों के जरिए हमने उसको पकड़ लिया पुलिस वालों ने हमारी सेवा की है और उनका धन्यवाद ਔਰ ਪ੍ਰਧਾਨ ਜੀ ਵੀ ਆ ਗਏ تھے ਮਾਰੇ ਸਮਝ ਉਹਨਾਂ ਨੇ ਵੀ ہماری ਸੇਵਾ ਕੀਤੀ ਹੂੰ ਔਰ ہماری ਲੜਕੀ ਉहां ਮਿਲ ਗਈ ਹੈ ਠੀਕ ਹੈ ਤਾਂ ਕੀ ਕੀ ਕਹਿਣਾ ਚਾਹਤੇ ਹੋ ਜਿਨੋ ਨੇ ਆਪकी ਲੜਕੀ ਕੋ ਭਗਾਇਆ ਹਮ ਸਰ ਉਸ ਕੋ ਸਜ਼ਾ ਕਰਾਣਾ ਚਾਹਤੇ ਹਾਂ ਉਸ ਕੋ ਡੰਡ ਮਿਲਣਾ ਚਾਹੀਏ ਹੂੰ ਖੂਬ ਬੜੀ ਦੁਖਦਾਈ ਘਟਨਾ ਹੋਈ ਸੀਗੀ ਪਿਛਲੇ 1.5 ਮਹੀਨੇ ਪਹਿਲਾਂ ਇੱਥੇ ਦੇ ਜਿਹੜੇ ਪ੍ਰਵਾਸੀ ਫੈਮਿਲੀ ਹੈ ਉਹਨਾਂ ਦੇ ਇੱਕ 14 ਸਾਲ ਦੀ ਨਾਬਾਲਗ ਲੜਕੀ ਨੂੰ ਬੈਲਾ ਫਸਲਾ ਕੇ ਇੱਕ ਬੰਦਾ ਸੰਤੋਸ਼ ਨਾਮ ਦਾ ਉਹ ਲੈ ਕੇ ਜਿਹੜਾ ਰਾਜਪੁਰੇ ਤੋਂ ਭੱਜ ਗਿਆ ਸੀਗਾ ਤੇ ਜਿਹੜਾ ਪਰਿਵਾਰ ਸਾਡੇ ਕੋਲ ਆਇਆ ਪਰਿਵਾਰ ਨੇ ਸ਼ੰਕਾ ਜਤਾਈ ਕਿ ਸਾਡੀ ਬੇਟੀ ਨੂੰ ਜਾਂ ਤਾਂ ਦੇ ਵਪਾਰ ਚ ਨਾ ਪਾ ਦੇ ਜਾਂ ਕਿ ਸਾਡੀ ਬੇਟੀ ਨੂੰ ਵੇਚ ਨਾ ਦੇ ਤੇ ਜਾਨ ਨੂੰ ਮਾਰਨ ਦੀ ਵੀ ਜਿਹੜੀ ਇਹਨਾਂ ਨੂੰ ਜਿਹੜੀ ਸ਼ੰਕਾ ਸੀਗੀ ਕਿ ਸਾਡੀ ਬੇਟੀ ਨੂੰ ਕੋਈ ਜਾਨ ਤੋਂ ਵੀ ਮਾਰ ਸਕਦਾ ਇਸ ਪ੍ਰਤੀ ਫਿਰ ਅਸੀਂ ਇੱਥੇ ਦੇ ਜਿਹੜੇ ਇੰਚਾਰਜ ਸਾਡੇ ਨਿਸ਼ਾਨ ਸਿੰਘ ਜੀ ਬਲਦੇਵ ਜੀ ਤੇ ਐਸ ਐਚਓ ਸਾਹਿਬ ਅਸੀਂ ਉਹਨਾਂ ਨੂੰ ਆਪਣੀ ਜਿਹੜੀ ਟੀਮ ਮਿਲੀ ਹੈ ਸਾਡੀ ਤੇ ਉਸ ਸੰਬੰਧੀ ਜਿਹੜੀ ਕੱਲ ਪੁਲਿਸ ਦੀ ਜਿਹੜੀ ਮੁਸਤੱਦੀ ਨੇ ਤੇ ਉਹ ਬੰਦਾ ਅਸੀਂ ਰਿਕਵਰ ਕਰਿਆ ਤੇ ਬੜਾ ਅਸੀਂ ਧੰਨਵਾਦ ਕਰਦੇ ਆ ਜਿਹੜੀ ਵੀ ਰਾਜਪੁਰਾ ਪੁਲਿਸ ਪ੍ਰਸ਼ਾਸਨ ਦਾ ਕੁੜੀ ਦੀ ਉਮਰ ਕਿੰਨੀ ਹੈ ਦੇਖੋ ਕੁੜੀ ਦੀ ਉਮਰ ਜਿਹੜੀ ਡਾਕੂਮੈਂਟ ਦੇ ਆਧਾਰ ਤੇ ਜੋ ਇਹਨਾਂ ਨੇ ਸਾਨੂੰ ਦਿਆਂ ਕੁੜੀ ਦੀ ਉਮਰ 14 ਸਾਲ ਦੀ ਹੈ ਤੇ ਜਿਹੜਾ ਇਹ ਲड़का ਹੈ ਲਗਭਗ 30 ਸਾਲ ਦਾ ਦੱਸਿਆ ਜਾ ਰਿਹਾ ਹੈ ਤੇ ਸਭ ਤੋਂ ਵੱਡੀ ਗੱਲ ਹੈ ਪਹਿਲਾਂ ਤੋਂ ਸ਼ਾਦੀशुदा ਹੈ ਚਾਰੀ ਦੇ ਕੁੜੀਆਂ ਬੱਚੀਆਂ ਇਸ ਤੋਂ ਬਾਅਦ ਵੀ ਦੇਖੋ ਇਨਸਾਨੀਅਤ ਨੂੰ ਦਰਕਨਾਰਾ ਕਰਕੇ ਇਹ ਬੰਦਾ ਏਡੀ ਕਾਨੂੰਨੀਕ ਘਟਨਾ ਕਰਦਾ ਹੈ ਕਿ 14 ਸਾਲ ਦੀ ਜਿਵੇਂ ਉਹਦੀ ਬੱਚੀਆਂ ਬਰਾਬਰ ਹੀ ਆਂਦੀਆਂ ਉਸ ਲੜਕੀ ਨੂੰ ਲੈ ਕੇ ਪੜਦਾ ਤੇ ਸਾਨੂੰ ਇਹ ਅਨਸ਼ੰਕਾ ਹੈ ਕਿ ਇਹ ਕੋਈ ਦੇਵਪਾਰਦੇ ਕਰਨ ਵਿੱਚ ਵੀ ਲੱਗਦਾ ਸੀਗਾ ਕਿ ਇਹ ਦੇਵਪਾਰਦੇ ਵਿੱਚ ਪਾਏਗਾ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਸਾਨੂੰ ਪਰਿਵਾਰ ਵੱਲੋਂ ਇੱਕ ਸ਼ੱਕਾ ਜਤਾਈ ਗਈ ਹੈ ਕਿ ਸਾਡੀ ਕੁੜੀ ਨਾਲ ਜਿਹੜਾ ਰੇਪ ਕੀਤਾ ਗਿਆ ਹੋ ਸਕਦਾ ਤੇ ਅਸੀਂ ਅੱਜ ਪੁਲਿਸ ਨਾਲ ਗੱਲ ਕਰਕੇ ਜਿਹੜੀ ਗੁੜੀਆ ਦਾ ਮੈਡੀਕਲ ਵੀ ਕਰਵਾਉਣ ਜਾ ਰਹੇ ਹਾਂ ਕੀ ਮੰਗ ਕਰਦੇ ਪਾ ਪੁਲਿਸ ਤੋਂ ਇਹੀ ਮੰਗ ਹੈ ਕਿ ਇਸ ਜਿਹੜੇ ਇਸ ਤਰ੍ਹਾਂ ਦੇ ਸੋਸ਼ਲ ਕਾਨੂੰਨੇ ਹਰਕਤਾ ਕਰਨ ਵਾਲੇ ਲੋਕਾਂ ਉਹਨਾਂ ਨੂੰ ਜਿਹੜਾ ਪੂਰਾ ਡੰਡ ਲਾਇਆ ਜਾਏ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਜੋ ਇੱਕ ਸੋਸ਼ਲ ਜਿਹੜਾ ਮੈਸੇਜ ਹੈ ਲੋਕਾਂ ਵਿੱਚ ਦਿੱਤਾ ਜਾਏ ਤੇ ਦੇਖੋ ਇੱਕ ਵਾਰ ਮੈਂ ਦੁਬਾਰੇ ਕਹਿਣਾ ਚਾਹਾਂਗਾ ਕਿ ਅਸੀਂ ਕਈ ਵਾਰ ਆ ਜਿਹੜੀ ਪੁਲਿਸ ਨੂੰ ਆ ਭੰਡਦੇ ਆ ਪਰ ਇੱਥੇ ਪੁਲਿਸ ਨੂੰ ਅਸੀਂ ਬਿਲਕੁਲ ਸ਼ਾਬਾਸ਼ੀ ਵੀ ਦੇਣਾ ਚਾਹਾਂਗੇ ਉਹਨਾਂ ਦੀ ਤਾਰੀਫ਼ ਵੀ ਕਰਨਾ ਚਾਹਾਂਗੇ ਕਿਉਂਕਿ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇਹ ਪ੍ਰਵਾਸੀਆਂ ਦੀ ਕੁੜੀ ਹੈ ਉਹਨਾਂ ਨੇ ਬਿਲਕੁਲ ਆਪਣੀ ਬੇਟੀਆਂ ਵਾਂਗੂ ਕਿ ਸਾਗਰ ਸਾਡੇ ਨਾਲ ਇਸ ਤਰ੍ਹਾਂ ਦੀ ਘਟਨਾ ਹੁੰਦੀ ਉਵੇਂ ਹੀ ਪੁਲਿਸ ਨੇ ਬੜੀ ਮੁਸਤੈਦਗੀ ਨਾਲ ਉਹਨਾਂ ਦੇ ਨੰਬਰ ਟੇਪ ਕੀਤੇ ਉਹਨਾਂ ਨੂੰ ਟ੍ਰੇਸ ਕੀਤਾ ਸਾਰਾ ਬਹੁਤ ਹੀ ਵਿਸ਼ੇਸ਼ ਤੌਰ ਤੇ ਵੱਡੇ ਵੀਰ ਬਲਦੇਵ ਜੀ ਜਿਹੜੇ ਐਸਆਈ ਆ ਇਸ ਕੇਸ ਦੇ ਇੰਚਾਰਜ ਵੀ ਆ ਉਹਨਾਂ ਵੱਲੋਂ ਬਹੁਤ ਮੁਸਤੈਦਗੀ ਨਾਲ ਇਹਦਾ ਦੇਖੋ ਜਿਹੜਾ ਆ ਸਾਨੂੰ ਨੇੜੇ ਲਾਇਆ ਗਿਆ ਕੰਮ ਨੂੰ ਤੇ ਸਾਡੀ ਜਿਹੜੀ ਹੈ ਕੁੜੀ ਨੂੰ ਠੀਕ ਠਾਕ ਹੈ ਜਿਹੜਾ ਜਬਰਾਮਦ ਕੀਤਾ ਗਿਆ ਬਾਕੀ ਉਹਨਾਂ ਦਾ ਮੈਡੀਕਲ ਹੁੰਦਾ ਉਸ ਤੋਂ ਬਾਅਦ ਦੀ ਅਪਡੇਟ ਅਸੀਂ ਤੁਹਾਨੂੰ ਦੱਸਦੇ ਹਾਂ ਜੀ ਇੱਕ ਨਰਕੀ ਤੋਂ ਭੱਜੀ ਸੀ ਉਹ ਮਾ ਸੰਤੋਸ਼ ਨਾ ਦਾ ਲੜਕਾ ਸੀ ਉਹ ਪਿਆ ਕੇ ਲੈ ਗਿਆ ਸੀ ਕਿ ਉਹਦੀ ਕਾਫੀ ਅਸੀਂ ਪਾਲ ਕੀਤੀ ਮਨ ਕੇ ਇਨੀਕੇਸ਼ਨ ਲੁਸ਼ਨ ਲੈ ਕੇ ਉਹ ਯੂਪੀ ਚਲਾ ਗਿਆ ਸੀ ਇੱਕ ਨਰਕੀ ਨੂੰ 14 ਸਾਲ ਦੀ ਲੜਕੀ ਸੀ ਤੇ ਅੱਜ ਅਸੀਂ ਵੀ ਅੰਦਰ ਫੜ ਕੇ ਪੇਚ ਕਰ ਰਹੇ ਹਾਂ ਕੋਰ ਦੇ ਨਾਲ ਸਤ ਜੀ ਮੈਂ ਕਿਹਦੀ ਕਿੰਨੀ ਕੁ ਮੋੜ ਹੈ ਮਰਕੇ ਦੇ 28 30 ਕੀ ਗੱਲ ਹੈ ਆਪਰਾ ਵਾਸਤੇ ਬਦਲੋ ਮਰਕਾ ਆਏ ਸਭ ਇਸ ਤਰ੍ਹਾਂ ਪਰਵਾਰ ਦਾਸਰਾ ਸੀਗਾ ਕੋਈ ਮੈਡੀਕਲ ਵਗੈਰਾ ਵੀ ਕਰਾਣੇ ਨਹੀਂ ਸਭ ਕੋਈ ਕਰਾਵਾਂਗੇ ਮੈਡੀਕਲ ਕਰਾਵਾਂਗੇ ਲੜਕੀ ਦਾ ਵੀ ਕਰਾਵਾਂਗੇ ਲੜਕੇ ਦਾ ਵੀ ਕਰਾਵਾਂਗੇ ਤੇ ਮੈਂ ਪੂਰੀ ਪੇਸ਼ ਕਰ ਲਿਆ ਮਰਕੇ ਨੂੰ ਜੀ ਮਾਮਲਾ ਜਦੋਂ ਚੁੱਕਿਆ ਸਰ ਇਹ ਤੁਹਾਨੂੰ ਕਦਮਾਂ ਦਰ ਦੇ ਪਹਿਲਾਂ ਅਗਲੀ ਪਹਿਲਾਂ ਹੀ ਦਰ ਤੇ ਕੁਝ ਦਾ ਆ ਰਹਾ ਮੈਂ 363 60 ਦੇ ਬਾਕੀ ਹੁਣ ਜੋ ਮੈਡੀਕਲ ਦੇ ਉਤਾਰ ਤੇ ਜੀ ਜਿਵੇਂ ਹੋਆ ਵਾਅਦਾ ਕਰਾਂਗੇ ਸਰ ਇਹਦੇ ਚ ਲੱਗਦਾ ਇੱਕ ਆਪਸਾਈਟ ਤੇ ਲੱਗੇਗਾ ਜੀ ਲੱਗੀ ਜਦ ਲੜਕੀ 14 ਸਾਲ ਦੀ ਹੈ ਲਾਵਾਂਗੇ ਇਹਨੇ ਕੁਝ ਰੈਡੀਕਲ ਦਾ ਆਰਥ ਜੋ ਵੀ ਆਇਆ ਉਤਰਾਹਾਂ